ਲਓ ਜੀ, ਮੈਂ ਸਕੂਲੋਂ ਆ ਗਈ ਸੀਗੀ 2:45 ਵਜੇ, ਕਿਉਂਕਿ ਮੈਨੂੰ ਤੁਹਾਨੂੰ ਪਤਾ ਹੈ ਮੈਂ ਕੋਰੀਅਰ ਵੀ ਕਰਾਉਣੇ ਹੁੰਦੇ ਨੇ ਹਨਾ ਤੀਜੇ ਚੌਥੇ ਦਿਨ, ਤੇ ਅੱਜ ਮੈਂ ਕੋਰੀਅਰ ਵੀ ਕਰਾਉਣੇ ਸੀਗੇ। ਸੋ ਮੈਂ ਚਲੀ ਗਈ ਸਕੂਲ ਤੋਂ ਸਿੱਧੀ ਕੋਰੀਅਰ ਕਰਾਉਣ। ਗਰਮੀ ਬਹੁਤ ਜ਼ਿਆਦਾ ਸੀ, ਇੰਨੀ ਜ਼ਿਆਦਾ ਗਰਮੀ ਸੀ ਅੱਜ ਤਾਂ ਬਸ ਪੁੱਛੋ ਹੀ ਨਾ, ਬਸ ਹੀ ਹੋਈ ਪਈ ਸੀਗੀ। ਸਾਰਾ ਦਿਨ ਐਂ ਲੱਗਦਾ ਸਕੂਲ 'ਚ ਮਸਾਂ ਮਰ ਮਰ ਕੇ ਕੱਢਿਆ ਸੀਗਾ। ਤੇ ਪਰ ਫਿਰ ਕੰਮ ਤਾਂ ਕਰਨੇ ਪੈਂਦੇ ਆ, ਕੰਮ ਤਾਂ ਰੁਕਦੇ ਨਹੀਂ ਹੈਗੇ। ਤੇ ਹੁਣ ਆ ਕੇ ਮੇਰੀ ਥੋੜ੍ਹੀ ਜਿਹੀ ਅੱਖ ਲੱਗ ਗਈ, ਕਿਉਂਕਿ ਰਾਤ ਅਸੀਂ ਕਾਫੀ ਲੇਟ ਸੁੱਤੇ। ਤੇ ਫੋਨ ਭੈਣਾਂ ਦੇ ਕਈ ਵਾਰੀ ਆਉਂਦੇ ਰਹਿੰਦੇ ਨੇ ਹਨਾ, ਫਿਰ ਮੈਂ ਕਿਸੇ ਨੂੰ ਇਗਨੋਰ ਨਹੀਂ ਕਰ ਸਕਦੀ ਬਸ, ਕਿਉਂਕਿ ਜਿਹੜੀਆਂ ਵੀ ਭੈਣਾਂ ਮੈਨੂੰ ਫੋਨ ਕਰਦੀਆਂ ਨੇ ਨਾ, ਉਹਨਾਂ ਦੀਆਂ ਉਹੀ ਪ੍ਰੋਬਲਮਸ ਨੇ ਜੋ ਮੇਰੀਆਂ ਨੇ। ਤੇ ਕਈ ਵਾਰੀ ਅਗਲਾ ਨਾ ਕਿਤੋਂ ਨਾ ਕਿਤੋਂ ਕੋਈ ਆਸਰਾ, ਕੋਈ ਹੌਸਲਾ ਭਾਲਦਾ ਹੁੰਦਾ, ਐਕਸਪੈਕਟ ਕਰਦਾ ਹੈ ਨਾ। ਤੇ ਇਸ ਕਰਕੇ ਮੈਂ ਇਗਨੋਰ ਨਹੀਂ ਕਰ ਸਕਦੀ ਫੋਨ, ਸੋ ਮੈਂ ਚੱਕਦੀ ਹਾਂ ਫੋਨ ਹਰੇਕ। ਤੇ ਇਸ ਕਰਕੇ ਰਾਤ ਕਾਫੀ ਲੇਟ ਹੋ ਗਈ। ਹਾਂ ਹਾਂ, ਟਾਈਮ ਕਾਫੀ ਹੋ ਗਿਆ ਸੀ ਮੇਰਾ ਖਿਆਲ ਰਾਤ ਦਾ। ਜਦੋਂ ਇੱਕ ਨੀਂਦ 'ਚ ਟਲ ਜੇ ਨਾ, ਫਿਰ ਨੀਂਦ ਆਉਂਦੀ ਵੀ ਨਹੀਂ ਹੈਗੀ। ਬਸ ਆ ਕੇ ਫਿਰ ਮੈਂ ਥੋੜ੍ਹੀ ਦੇਰ ਪਈ, ਮੈਨੂੰ ਥੋੜ੍ਹੀ ਦੇਰ ਅੱਖ ਲੱਗੀ ਹੈ ਮੈਨੂੰ ਲੱਗਦਾ 15-20 ਮਿੰਟ, ਤੇ ਫਿਰ ਚਾਹ ਆ ਗਈ ਮੇਰੇ ਸਿਰਹਾਣੇ 4 ਵਜੇ। ਬਸ ਮੈਂ ਚਾਹ ਪੀਤੀ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਇੱਕ ਮੇਰੇ ਜੀਅ ਨਹੀਂ ਲੱਗ ਰਿਹਾ ਹੁਣ, ਕਿਉਂਕਿ ਬੀਬੀ ਅੱਜ ਫੇਰ ਗਈ ਹੋਈ ਹੈ ਮੇਰੇ ਪਿੱਛੋਂ। ਬੀਬੀ ਫੇਰ ਬ੍ਰਦਰ ਲੈ ਕੇ ਆ ਕੇ, ਕੰਮ ਸੀਗਾ ਕੋਈ ਬੈਂਕ ਦਾ। ਤੇ ਹੁਣ ਮੇਰੇ ਜਮਾਂ ਜੀਅ ਨਹੀਂ ਲੱਗ ਰਿਹਾ ਸੀਗਾ। ਜਿਵੇਂ ਐ ਨਹੀਂ ਹੁੰਦਾ ਆਪਾਂ ਨੂੰ ਵੀ ਘਰੇ ਆ ਕੇ ਜਦੋਂ ਜੀਅ ਨਾ ਲੱਗੇ ਤੇ ਆਪਾਂ ਨੂੰ ਐ ਹੁੰਦਾ ਵੀ ਪੈ ਜਾਓ, ਤੇ ਥੋੜ੍ਹੀ ਦੇਰ ਅੱਖ ਜਿਹੀ ਲੱਗ ਜਾਂਦੀ ਹੈ ਪਿਆਂ ਦੀ, ਤੇ ਫਿਰ ਉੱਠ ਕੇ ਫੇਰ ਉਦਾਸੀ ਜਿਹੀ ਹੋ ਜਾਂਦੀ ਹੈ। ਹੁਣ ਮੈਨੂੰ ਐ ਹੋਇਆ ਪਿਆ ਵੀ ਬੀਬੀ ਕਦੋਂ ਆਵੇ, ਤੇ ਵੇਟ ਕਰਦੀ ਹਾਂ ਮੈਂ ਬੀਬੀ ਦੀ। ਲਓ ਜੀ, ਕੁਛ ਭੈਣਾਂ ਦੇ ਕਮੈਂਟ ਸੀਗੇ ਜਿਨ੍ਹਾਂ ਦੇ ਜਵਾਬ ਆਪਾਂ ਤੁਹਾਨੂੰ ਦੱਸਿਆ ਵੀ ਐਂਡ ਤੇ ਦੇਵਾਂਗੇ। ਤੇ ਮੈਂ ਲਾਈਟ ਜਗਾ ਲਾਂ, ਪੱਖਾ ਚਲਾ ਲਾਂ। ਤੇ ਘਰ ਮੈਨੂੰ ਆ ਰਿਹਾ ਖਾਣ ਨੂੰ, ਠੀਕ ਹੈ। ਜਿੰਨਾ ਚਿਰ ਬੀਬੀ ਨਹੀਂ ਆਉਂਦੀ ਓਨਾ ਚਿਰ ਮੇਰਾ ਆਈਂ ਰਹੂਗਾ ਕੰਮ, ਓਨਾ ਚਿਰ ਮੇਰਾ ਜੀਅ ਨਹੀਂ ਲੱਗਣਾ। ਤੇ ਓਨੀ ਦੇਰ ਮੈਂ ਤੁਹਾਡੇ ਨਾਲ ਗੱਲਾਂ ਮਾਰੂੰਗੀ, ਉਦੋਂ ਨੂੰ ਬੀਬੀ ਫਿਰ ਆ ਜੂਗੀ। ਤੇ ਗੱਲ ਹੋਰ ਇੱਕ ਅੱਧੀ ਗੱਲ ਕਰ ਲੈਂਦੇ ਆ ਤੁਹਾਡੇ ਨਾਲ। ਹਾਂ, ਸੁਸਤੀ ਪਈ ਪਈ ਹੈ। ਇੱਕ ਤਾਂ ਗਰਮੀ ਨੇ ਬੰਦਲਾਤਾ, ਇੱਕ ਨੀਂਦ ਨਹੀਂ ਪੂਰੀ ਹੋਈ, ਨੀਂਦ ਉਠਾਤਾ ਛੇਤੀ ਮੈਨੂੰ। ਜੇ ਮੈਨੂੰ ਹੋਰ 10 ਮਿੰਟ ਨੀਂਦ ਆ ਜਾਂਦੀ ਨਾ, ਫਿਰ ਮੈਂ ਥੋੜ੍ਹੀ ਸਹੀ ਹੋ ਜਾਂਦੀ। ਤੇ ਹੁਣ ਸਿਰ ਭਾਰਾ ਹੋਇਆ ਪਿਆ, ਸਿਰ ਦੁਖੀ ਜਾਂਦਾ ਹੈ।
ਮੈਂ ਨਾ ਇੱਕ ਦਿਨ ਨਾ ਇੱਕ ਭੈਣ ਨੇ ਕਮੈਂਟ ਕਰਿਆ ਸੀਗਾ, ਪਤਾ ਨਹੀਂ ਮੈਨੂੰ ਯਾਦ ਨਹੀਂ ਹੈ ਕਿਹੜੀ ਭੈਣ ਨੇ ਕਰਿਆ ਸੀ, ਮੈਂ ਭੁੱਲ ਭੱਲ ਜਾਂਦੀ ਹੁੰਦੀ ਹਾਂ ਕਈ ਵਾਰੀ, ਹਨਾ। ਜਿਹੜੇ ਤੁਸੀਂ ਕਹਿ ਦਿੰਦੇ ਹੋ ਵੀ ਮੇਰਾ ਕਮੈਂਟ ਜ਼ਰੂਰ ਪੜ੍ਹਿਓ, ਮੇਰਾ ਨਾਮ ਬੋਲਿਓ, ਉਹਨੂੰ ਮੈਂ ਨਾ ਸਕਰੀਨਸ਼ਾਟ ਲੈ ਲੈਂਦੀ ਹਾਂ, ਪਰ ਮੈਂ ਪੜ੍ਹ ਸਾਰੀ ਲੈਂਦੀ ਹੁੰਦੀ ਹਾਂ। ਕਈ ਵਾਰੀ ਕਿਸੇ ਦਾ ਜਵਾਬ ਦੇਣ ਤੋਂ ਰਹਿ ਜਾਂਦਾ, ਤੁਸੀਂ ਮਾਈਂਡ ਨਾ ਕਰਿਓ ਕਿ ਮੇਰਾ ਜਵਾਬ ਨਹੀਂ ਦਿੱਤਾ, ਪਰ ਮੈਂ ਟਾਈਮ ਚੋਂ ਟਾਈਮ ਕੱਢ ਕੇ ਕਾਫੀ ਜਵਾਬ ਦੇਣ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ। ਤੇ ਸੱਚ ਹਾਂ, ਇੱਕ ਦੋ ਭੈਣਾਂ ਨੇ ਕਿਹਾ ਕਿ ਸਾਨੂੰ ਦੱਸੋ ਜੀ ਤੁਸੀਂ ਕਿੱਥੇ ਰਹਿੰਦੇ ਹੋ। ਦੇਖੋ ਜੀ, ਮੈਂ ਇਦਾਂ YouTube ਤੇ ਆਪਣਾ ਐਡਰੈਸ ਨਹੀਂ ਦੱਸ ਸਕਦੀ ਹੈਗੀ, ਹੈ ਨਾ, ਮੇਰੀਆਂ ਆਪਣੀਆਂ ਪ੍ਰੋਬਲਮਸ ਨੇ। ਤੇ ਫੋਨ ਨੰਬਰ ਮੰਗਦੇ ਨੇ। ਤੁਸੀਂ ਨਾ ਮੇਰਾ ਇਦਾਂ ਕਰੋ, ਆਪਣਾ First choice ਚੈਨਲ ਚੱਲਦਾ ਹੈਗਾ, ਅੱਜ ਮੈਂ ਤੁਹਾਨੂੰ ਦੱਸ ਦਿਆਂ। ਕੁਛ ਕੁ ਤਾਂ ਭੈਣਾਂ ਕਹਿੰਦੀਆਂ ਨੇ ਕਿ ਓਪਨਲੀ ਤੁਸੀਂ ਆਪਣਾ ਨੰਬਰ ਹੈ ਜਿਹੜਾ ਉਹ YouTube ਤੇ ਕਮੈਂਟਾਂ ਦੇ ਵਿੱਚ ਜਵਾਬ 'ਚ ਨਾ ਦਿਆ ਕਰੋ, ਹਨਾ। ਚਲੋ ਸਹੀ ਗੱਲ ਆ ਉਹਨਾਂ ਦੀ ਭੈਣਾਂ ਦੀ ਵੀ, ਪਰ ਮੈਂ ਉਹ ਤਾਂ ਦੇ ਦਿੰਦੀ ਆ ਕਿਉਂਕਿ ਆਪਣਾ ਇੱਕ ਚੈਨਲ ਚੱਲਦਾ First choice, ਉਹਦੇ ਤੇ ਵੀ ਮੇਰਾ ਉਹੀ ਨੰਬਰ ਹੁੰਦਾ ਹੈ, ਠੀਕ ਹੈ ਜੀ। ਜਿਨ੍ਹਾਂ ਨੂੰ ਨੰਬਰ ਦੀ ਜ਼ਰੂਰਤ ਹੈਗੀ ਹੈ, ਮੇਰੇ ਨਾਲ ਗੱਲ ਕਰਨੀਆਂ ਚਾਹੁੰਦੀਆਂ ਨੇ ਭੈਣਾਂ, ਤੇ ਉਹ ਮੇਰੇ ਨਾਲ ਗੱਲ ਕਰ ਸਕਦੀਆਂ ਨੇ। ਮੇਰਾ ਚੈਨਲ First choice, ਉਹਦੇ ਤੋਂ ਮੇਰਾ ਨੰਬਰ ਲੈ ਕੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਰਹੀ ਗੱਲ, ਹੋਰ ਮੈਂ ਕੀ ਗੱਲ ਕਰਦੀ ਸੀ? ਤੁਹਾਨੂੰ ਹੱਟ ਬਹੁਤ ਪਸੰਦ ਆਈ ਹੈ, ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੁਲਵੀਰ ਸਿੰਘ ਦੀ ਆਈਡੀ ਤੋਂ ਇੱਕ ਆਪਾਂ ਨੂੰ ਕਮੈਂਟ ਆਇਆ ਕਿ ਬਹੁਤ ਵਧੀਆ ਜੀ, ਹੱਟ ਵੀ ਵਧੀਆ ਹੈ, ਕੀ ਇਹ ਵਾਲਪੇਪਰ ਕਾਮਯਾਬ ਹੈ? ਮੈਂ ਆਪਣੀ ਕੋਠੀ ਬਣਾਈ ਹੈ ਤੇ ਇਹਦੇ ਚ ਲਵਾਉਣਾ ਹੈ। ਦੇਖੋ ਜੀ, ਗੱਲ ਇਹ ਹੈ ਵੀ ਇਹ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀ ਸੰਭਾਲ ਭਾਲਦੀਆਂ ਨੇ, ਠੀਕ ਹੈ ਜੀ। ਜੇ ਤਾਂ ਤੁਹਾਡੇ ਘਰ 'ਚ ਹੈਗੇ ਨੇ ਛੋਟੇ ਬੱਚੇ, ਤਾਂ ਫਿਰ ਤਾਂ ਮੈਨੂੰ ਲੱਗਦਾ ਮੈਨੂੰ ਸੁਜੈਸਟ ਨਹੀਂ ਕਰਨਾ ਚਾਹੀਦਾ, ਕਿਉਂਕਿ ਬੱਚੇ ਆ ਨਾ ਜਿਹੜੇ, ਉਹ ਕਿਤੇ ਪੈਨ ਲਾਤਾ ਹਨਾ, ਤੁਸੀਂ ਬੇਸ਼ੱਕ ਦੀ ਕਿੰਨਾ ਮਰਜ਼ੀ ਧਿਆਨ ਰੱਖ ਲਓ ਬੱਚਿਆਂ ਦਾ, ਤੁਸੀਂ ਜਿੰਨਾ ਮਰਜ਼ੀ ਰੋਕ ਲਓ, ਜੇ ਤਾਂ ਛੋਟੇ ਬੱਚੇ ਨੇ ਉਹ ਕੁਛ ਨਾ ਕੁਛ ਮਾਰ ਦੇਣਗੇ, ਹਨਾ। ਵੈਸੇ ਤਾਂ ਅੱਜ ਕੱਲ੍ਹ ਆ ਰਿਹਾ ਹੈ ਮੋਟਾ ਥੋੜਾ ਜਿਹਾ, ਅੱਗੇ ਵਾਲਪੇਪਰ ਹੁੰਦਾ ਸੀਗਾ ਬਿਲਕੁਲ ਪਤਲਾ ਕਮਜ਼ੋਰ ਜਿਹਾ ਕਾਗਜ਼ ਹੁੰਦਾ ਸੀ, ਪਰ ਹੁਣ ਜਿਹੜਾ ਵਾਲਪੇਪਰ ਆ ਰਿਹਾ ਨਾ, ਇਹ ਆ ਰਿਹਾ ਮੋਟਾ। ਮੈਂ ਤੁਹਾਨੂੰ ਦਿਖਾ ਵੀ ਦਿੰਨੀ ਆ, ਜਿਵੇਂ ਟੈਕਸਚਰ ਪੇਂਟ ਨਹੀਂ ਹੁੰਦਾ ਉਸ ਤਰ੍ਹਾਂ ਦਾ ਹੈ, ਕਾਫੀ ਮੋਟਾ ਮੋਟਾ ਜਿਹਾ। ਦਿਖਾਵਾਂ ਤੁਹਾਨੂੰ, ਆਹ ਦੇਖੋ, ਨੇੜੇ ਕਰਕੇ ਦਿਖਾਵਾਂ ਤੁਹਾਨੂੰ। ਇਹ ਨਾ ਹੈਗਾ ਮਤਲਬ ਉੱਪਰੋਂ ਇਦਾਂ ਨਹੀਂ ਹੈਗਾ ਕਿ ਪਲੇਨ ਹੈਗਾ ਇਹ। ਆਹ ਚੀਜ਼ ਹੈ ਜਿਹੜੀ ਉਹ ਅਲੱਗ ਹੈ, ਜਿਵੇਂ ਵਰਕ ਨਹੀਂ ਹੋਇਆ ਹੁੰਦਾ, ਕਢਾਈ ਕੀਤੀ ਹੁੰਦੀ ਹੈ, ਇਸ ਤਰ੍ਹਾਂ ਦਾ ਹੈਗਾ, ਟੈਕਸਚਰ ਪੇਂਟ ਦੀ ਤਰ੍ਹਾਂ ਹੈਗਾ ਇਹ। ਕਾਫੀ ਜ਼ਿਆਦਾ ਸੋਹਣਾ ਲੱਗਦਾ ਹੁੰਦਾ ਇਹ, ਪਰ ਕਿਉਂਕਿ ਆਪਣੇ ਘਰ 'ਚ ਬੱਚੇ ਨਹੀਂ ਆ ਤਾਂ ਇਸ ਕਰਕੇ ਆਪਣੇ ਤਾਂ ਇਹ ਸਹੀ ਹੈ, ਹਨਾ। ਅਦਰਵਾਈਜ਼ ਬੱਚਿਆਂ ਬੁੱਚਿਆਂ ਵਾਲੇ ਘਰੇ ਥੋੜੀ ਜਿਹੀ ਪ੍ਰੋਬਲਮ ਆ ਜਾਂਦੀ ਹੈ, ਨਹੀਂ ਤਾਂ ਇਹ ਛੇਤੀ ਫਟਦਾ ਨਹੀਂ ਹੈ, ਫਟਦਾ ਤਾਂ ਨਹੀਂ ਹੈਗਾ ਛੇਤੀ, ਕਿਉਂਕਿ ਕਾਫੀ ਵਧੀਆ ਹੈਗਾ। ਅੱਜ ਕੱਲ ਜਿਹੜਾ ਆ ਰਿਹਾ ਮੋਟਾ ਆ ਰਿਹਾ, ਫਲੈਕਸ ਵਾਲਾ ਜਿਹੜਾ ਕਾਗਜ਼ ਹੁੰਦਾ ਨਾ, ਉਹ ਵਾਲਾ ਆ ਰਿਹਾ, ਤੇ ਇਸ ਕਰਕੇ ਐਡੀ ਕੋਈ ਪ੍ਰੋਬਲਮ ਨਹੀਂ ਆ। ਪਰ ਗਿੱਲੇ ਜਿੱਥੇ ਮਤਲਬ ਪਾਣੀ ਵਗੈਰਾ ਲੱਗਦਾ ਜ਼ਿਆਦਾ, ਉੱਥੇ ਨਹੀਂ ਲਵਾਉਣਾ ਹੁੰਦਾ ਇਹਨੂੰ। ਤੇ ਥੋੜੀ ਜਿਹੀ ਸੰਭਾਲ ਤਾਂ ਇਹਨਾਂ ਚੀਜ਼ਾਂ ਦੀ ਹੁੰਦੀ ਆ, ਪਰ ਹੈ ਅਦਰਵਾਈਜ਼ ਕਾਫੀ ਵਧੀਆ ਹੈਗਾ। ਉਦਾਂ ਇਸ ਤਰ੍ਹਾਂ ਤੁਸੀਂ ਦੇਖ ਲਿਓ, ਇਹ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ ਨੇ ਉਹਨਾਂ ਨੂੰ ਧਿਆਨ 'ਚ ਰੱਖ ਲਿਓ। ਹੁਣ ਜਿਹੜਾ ਆ ਰਿਹਾ ਡਿਊਰੇਬਲ ਹੈ, ਠੀਕ ਹੈ ਜੀ, ਸੋਹਣਾ ਵੀ ਬਹੁਤ ਲੱਗਦਾ ਤੇ ਮੋਟਾ ਹੁੰਦਾ, ਫਟਦਾ ਤਾਂ ਛੇਤੀ ਨਹੀਂ ਹੈਗਾ, ਪਰ ਮਤਲਬ ਕਿ ਗਿੱਲਾ ਨਾ ਹੋਵੇ ਇਹ, ਹਨਾ। ਉਹ ਆਪਾਂ ਨੂੰ ਵੀ ਪਤਾ ਹੀ ਹੈਗਾ ਕਿ ਵਾਲਪੇਪਰ ਜਿਹੜਾ ਗਿੱਲਾ ਹੋਊਗਾ ਤਾਂ ਖਰਾਬ ਹੋਊਗਾ ਹੀ ਹੋਊਗਾ। ਤੇ ਬਸ ਇਹੀ ਚੀਜ਼ਾਂ ਨੇ ਜੀ, ਅਦਰਵਾਈਜ਼ ਤਾਂ ਬਹੁਤ ਵਧੀਆ।
ਇੱਕ ਨਾ ਪਾਕਿਸਤਾਨ ਤੋਂ ਕਮੈਂਟ ਆਇਆ ਸੀਗਾ, ਉਹ ਕਹਿੰਦੇ ਵੀ ਮੈਂ ਪਾਕਿਸਤਾਨ ਤੋਂ ਹਾਂ, ਪਰ ਮੈਂ ਤੁਹਾਡੇ ਵਲੌਗ ਰੋਜ਼ ਦੇਖਦੀ ਹਾਂ, ਮੈਨੂੰ ਬਹੁਤ ਅੱਛੇ ਲੱਗਦੇ ਆ, ਤੁਸੀਂ ਮੇਰਾ ਨਾਮ ਬੋਲਿਓ। ਤੇ ਨਾਮ ਹੁਣ ਮੈਨੂੰ, ਮੈਂ ਉਹਨਾਂ ਦੀ ਆਈਡੀ ਦੇਖਣੀ ਪਊਗੀ ਮੈਨੂੰ, ਤੇ ਮੈਂ ਆਈਡੀ ਦੇਖੂੰਗੀ ਉਹਨਾਂ ਦੀ, ਬਾਅਦ ਚ ਬੋਲ ਦੂੰਗੀ। ਤੇ ਇੱਕ ਨਾ ਕਈ ਦਿਨਾਂ ਦੀ ਗੱਲ ਹੈ, ਇੱਕ ਭੈਣ ਨੇ ਕਮੈਂਟ ਕੀਤਾ ਸੀਗਾ, ਉਹ ਕਹਿੰਦੇ, ਅੱਜ ਨਾ ਮੈਂ ਹੱਥ 'ਚ ਹੀ ਫੜਿਆ ਹੋਇਆ ਹੈ ਮੋਬਾਈਲ ਵੀ, ਸਟੈਂਡ ਤੇ ਨਹੀਂ ਲਾਇਆ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਉਹ ਕਹਿੰਦੇ ਵੀ ਜਿਹੜਾ ਮਤਲਬ ਜਿਵੇਂ ਹਸਬੈਂਡ ਦੀ ਡੈਥ ਹੋ ਜਾਂਦੀ ਹੈ ਤੇ ਬੱਚੇ ਪਾਲ ਲੈਂਦੀਆਂ ਨੇ ਲੇਡੀਜ਼, ਇਹ ਸਾਰੀਆਂ ਜ਼ਿੰਮੇਵਾਰੀਆਂ ਲੇਡੀਜ਼ ਦੇ ਹਿੱਸੇ ਹੀ ਆਈਆਂ ਨੇ। ਜਿਹੜਾ ਸੈਕਰੀਫਾਈਸ ਕਰਦੀਆਂ ਨੇ ਉਹ ਲੇਡੀਜ਼ ਹੀ ਕਰਦੀਆਂ ਨੇ। ਉਹਨਾਂ ਦੇ ਕਹਿਣ ਦਾ ਮਤਲਬ ਸੀ ਕਿ ਜਿਹੜਾ ਵੀ ਸੈਕਰੀਫਾਈਸ ਕਰਦੀਆਂ ਨੇ ਉਹ ਲੇਡੀਜ਼ ਕਰਦੀਆਂ ਨੇ। ਜੇ ਕਦੇ ਇਸ ਤਰ੍ਹਾਂ ਕਿਸੇ ਦੀ ਵਾਈਫ ਦੀ ਡੈਥ ਹੋ ਜੇ ਤੇ ਹਸਬੈਂਡ ਆ ਜਿਹੜੇ ਉਹ ਰੀਮੈਰਿਜ ਕਰਵਾ ਲੈਂਦੇ ਨੇ। ਭੈਣ ਬਿਲਕੁਲ 101% ਸਹੀ ਆ, ਉਹਨਾਂ ਨੇ ਸਹੀ ਕਿਹਾ, ਕਿਉਂਕਿ ਇਦਾਂ ਹੁੰਦਾ ਹੈ। ਉਹਨਾਂ ਨੇ ਸਿਰਫ ਇਹੀ ਕਿਹਾ ਕਿ ਇਸ ਤਰ੍ਹਾਂ ਹੁੰਦਾ ਹੈ, ਠੀਕ ਹੈ। ਤੇ ਸੋ ਉਹ ਗਲਤ ਨਹੀਂ ਹੈਗੇ, ਪਰ ਇਹਦੇ ਪਿੱਛੇ ਨਾ ਇੱਕ ਕਾਰਨ ਹੈਗਾ, ਸ਼ਾਇਦ ਤੁਸੀਂ ਮੇਰੇ ਨਾਲ ਸਹਿਮਤ ਹੋ, ਠੀਕ ਹੈ, ਤੇ ਹੋ ਸਕਦਾ ਕਿ ਨਾ ਵੀ ਹੋ, ਕਿਉਂਕਿ ਸਭ ਦੀ ਆਪਣੀ ਆਪਣੀ ਸੋਚ ਹੁੰਦੀ ਹੈ, ਆਪਣੇ ਆਪਣੇ ਵਿਚਾਰ ਹੁੰਦੇ ਨੇ। ਆਪਾਂ ਜਿਹੜੀ ਵੀ ਵੀਡੀਓ ਪਾਉਣੇ ਆ ਉਹਦੇ ਵਿੱਚ ਜ਼ਰੂਰੀ ਨਹੀਂ ਹੈ ਕਿ ਤੁਸੀਂ ਸਾਰੇ ਮੇਰੇ ਨਾਲ ਸਹਿਮਤ ਹੋ। ਤੁਸੀਂ ਐਵੇਂ ਵੀ ਨਾ ਕਹਿ ਦਿਆ ਕਰੋ ਕਿ ਤੁਹਾਡੇ ਵਿਚਾਰ ਬਹੁਤ ਵਧੀਆ ਨੇ, ਬਹੁਤ ਵਧੀਆ ਨੇ। ਜਿੱਥੇ ਕਿ ਤੁਹਾਨੂੰ ਨਹੀਂ ਸਹੀ ਲੱਗਦਾ ਤੇ ਤੁਸੀਂ ਮੈਨੂੰ ਕਹਿ ਵੀ ਸਕਦੇ ਹੋ, ਠੀਕ ਹੈ ਜੀ। ਇਹ ਆਪਣੀ ਗੱਲਬਾਤ ਹੀ ਚੱਲ ਰਹੀ ਹੁੰਦੀ ਹੈ, ਇਹ ਤੁਸੀਂ ਐ ਨਾ ਸਮਝਿਆ ਕਰੋ ਕਿ ਉਹ ਸਾਨੂੰ ਗਿਆਨ ਵੰਡ ਰਹੇ ਨੇ। ਮੈਂ ਗਿਆਨ ਗੁਣ ਨਹੀਂ ਵੰਡ ਰਹੀ ਹੈਗੀ, ਨਾ ਹੀ ਮੈਨੂੰ ਇੰਨਾ ਗਿਆਨ ਹੈਗਾ। ਮੈਨੂੰ ਜਿੱਥੋਂ ਤੱਕ ਜਿਹੜੀ ਗੱਲ ਜਿਵੇਂ ਲੱਗਦੀ ਹੁੰਦੀ, ਮੈਂ ਤੁਹਾਡੇ ਨਾਲ ਉਦਾਂ ਹੀ ਕਰਦੀ ਹਾਂ, ਠੀਕ ਹੈ ਜੀ। ਤੇ ਉਹ ਭੈਣ ਨੇ ਕਿਹਾ ਸੀਗਾ ਕਿ ਇਸ ਤਰ੍ਹਾਂ ਵੀ ਉਹ ਰੀਮੈਰਿਜ ਕਰਵਾ ਲੈਂਦੇ ਨੇ। ਉਹ ਭੈਣ ਬਿਲਕੁਲ ਸਹੀ ਹੈ ਕਿ ਰੀਮੈਰਿਜ ਕਰਵਾ ਲੈਂਦੇ ਨੇ, ਪਰ ਮੈਨੂੰ ਲੱਗਦਾ ਹੈ ਕਿ ਜੈਂਟਸ ਦੀਆਂ ਕੁਝ ਮਜਬੂਰੀਆਂ ਹੁੰਦੀਆਂ ਨੇ। ਸਾਡੇ ਨਾ ਪਾਪਾ ਜੀ ਐਂ ਕਹਿੰਦੇ ਹੁੰਦੇ ਸੀਗੇ, ਬੀਬੀ ਨਾਲ ਹਮੇਸ਼ਾ ਐਂ ਗੱਲ ਕਰਦੇ, ਕਹਿ ਦਿੰਦੇ ਨਾ ਵੀ ਜੇ ਬੰਦੇ ਨੂੰ ਕੁਝ ਹੋ ਜੇ ਤਾਂ ਜਨਾਨੀ ਕੱਟ ਲੈਂਦੀ ਹੈ। ਪਾਪਾ ਜੀ ਦੀ ਇਹ ਵਰਡਿੰਗ ਹੁੰਦੀ ਸੀ ਕਿ ਬੰਦੇ ਨੂੰ ਕੁਝ ਹੋ ਜੇ ਤਾਂ ਜਨਾਨੀ ਕੱਟ ਲੈਂਦੀ ਹੈ, ਬੱਚੇ ਪਾਲ ਲੈਂਦੀ ਹੈ, ਪਰ ਜੇ ਜਨਾਨੀ ਨੂੰ ਕੁਝ ਹੋ ਜੇ ਬੰਦੇ ਨੂੰ ਬਹੁਤ ਜ਼ਿਆਦਾ ਔਖਾ ਹੈ। ਪਹਿਲੀ ਗੱਲ ਤਾਂ ਇਹ, ਜੇ ਤਾਂ ਬੱਚੇ ਛੋਟੇ ਹੋਣ ਤਾਂ ਵਾਈਫ ਦੀ ਡੈਥ ਹੋ ਜੇ ਤਾਂ ਬੰਦੇ ਲਈ ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ, ਕਿਉਂਕਿ ਉਹ ਰੋਟੀ ਲਈ ਵੀ ਦੂਜਿਆਂ ਵੱਲ ਝਾਕਦਾ ਹੈ ਤੇ ਆਪਣੇ ਬੱਚੇ ਵੀ ਪਾਲਣੇ ਆ ਤੇ ਬਾਹਰਲਾ ਕੰਮ ਵੀ ਕਰਨਾ ਹੈ, ਤੇ ਪਹਿਲੀ ਉਹਨੂੰ ਰੋਟੀ ਦਾ ਹੀ ਔਖਾ। ਜੇ ਤੁਸੀਂ ਕਹੋ ਕਿ ਚਲੋ ਜੇ ਉਹਦੇ 'ਚ ਪਹੁੰਚ ਹੈਗੀ ਆ, ਉਹ ਸਰਵੈਂਟ ਰੱਖ ਲੇ, ਤਾਂ ਉਹਦੇ ਘਰ ਤਾਂ ਕੋਈ ਲੇਡੀ ਕੰਮ ਕਰਨ ਵੀ ਨਹੀਂ ਆਊਗੀ ਜਿੱਥੇ ਬੰਦਾ ਇਕੱਲਾ ਹੋਊਗਾ, ਠੀਕ ਹੈ ਜੀ। ਪਹਿਲਾ ਪੱਖ ਤਾਂ ਇਹ ਸੀਗਾ। ਦੂਸਰਾ ਸੀਗਾ ਕਿ ਜੇ ਮਤਲਬ ਬੱਚੇ ਵਿਆਹੇ ਹੋਣ ਤੇ ਫੇਰ ਬੰਦਾ ਜਿਹੜਾ ਉਸ ਤੋਂ ਵੀ ਔਖਾ ਹੋ ਜਾਂਦਾ ਹੈ, ਕਿਉਂਕਿ ਪਹਿਲੀ ਗੱਲ ਤਾਂ ਉਹ ਚੌਂਕੇ ਨਹੀਂ ਚੜ੍ਹ ਸਕਦਾ ਜਦੋਂ ਨੂੰਹ ਆ ਜਾਂਦੀ ਹੈ, ਉਹਦੇ ਲਈ ਬਹੁਤ ਵੱਡੀ ਪ੍ਰੋਬਲਮ ਹੋ ਜਾਂਦੀ ਹੈ। ਤੇ ਅੱਜ ਕੱਲ੍ਹ ਚੌਂਕੇ ਤਾਂ ਚਲੋ ਖਤਮ ਹੋ ਗਏ, ਚੁੱਲ੍ਹੇ 'ਚ ਔਂਤਰੇ ਤਾਂ ਖਤਮ ਹੋ ਗਏ, ਤੇ ਬੰਦੇ ਨੂੰ ਘਰ ਜਿਹੜੇ ਹੈਗੇ ਨੇ ਅੱਜ ਇੰਨੇ ਬੰਦ ਹੋ ਗਏ, ਆਪਣੇ ਕੋਠੀਆਂ ਬਣ ਗਈਆਂ, ਬੰਦ ਹੋ ਕੇ ਰਹਿ ਗਏ ਅਸੀਂ। ਤੇ ਫਿਰ ਜਿਹੜਾ ਬੰਦਾ ਹੈਗਾ ਉਹਨੂੰ ਕੋਠੀ ਦੇ ਵਿੱਚ ਐਂਟਰ ਕਰਨਾ ਹੀ ਔਖਾ ਹੋ ਜਾਂਦਾ ਜੇ ਉਹਦਾ ਮੁੰਡਾ ਘਰੇ ਨਾ ਹੋਵੇ। ਤਾਂ ਇਹਦਾ ਮਤਲਬ ਜਾਂ ਤਾਂ ਉਹ ਆਪਦੇ ਬੇਟੇ ਦੀ ਵੇਟ ਕਰੇ ਕਿ ਉਹ ਆਊਗਾ ਤੇ ਫਿਰ ਮੈਂ ਅੰਦਰ ਐਂਟਰ ਹੋਊਂਗਾ, ਤੇ ਨਹੀਂ ਉਹ ਵਿਚਾਰੇ ਨੂੰ ਬਾਹਰ ਹੀ ਕਿਸੇ ਦਰਖਤ ਥੱਲੇ ਪਊਗਾ ਜਾਂ ਜੋ ਵੀ ਕਰੂਗਾ। ਇਦਾਂ ਹੁੰਦਾ ਕਿਉਂਕਿ ਆਪਣਾ ਸਮਾਜ ਹੀ ਇਹੋ ਜਿਹਾ।
ਤੇ ਸੋ ਉਹਦੇ ਲਈ ਬਹੁਤ ਵੱਡੀ ਪ੍ਰੋਬਲਮ ਹੈ। ਤੇ ਜੇ ਮਤਲਬ ਹਸਬੈਂਡ ਦੀ ਡੈਥ ਹੋ ਜਾਂਦੀ ਹੈ ਤਾਂ ਕਮ ਸੇ ਕਮ ਲੇਡੀ ਆਪਣੇ ਬੱਚਿਆਂ ਨੂੰ ਬਣਾ ਕੇ ਤਾਂ ਖਵਾ ਦੂਗੀ, ਪਕਾ ਕੇ ਤਾਂ ਖਵਾ ਦੂਗੀ। ਜੇ ਨੂੰਹਾਂ ਉਹਨੂੰ ਨਹੀਂ ਖਵਾਉਣਗੀਆਂ ਬਣਾ ਕੇ ਤਾਂ ਉਹ ਆਪਦੀ ਰੋਟੀ ਖੁਦ ਬਣਾ ਕੇ ਖਾ ਲੂਗੀ। ਪਰ ਜੈਂਟਸ ਲਈ ਇਹ ਬਹੁਤ ਔਖਾ ਹੈਗਾ। ਮੈਂ ਨਾ ਤੁਹਾਨੂੰ ਇੱਕ ਗੱਲ ਦੱਸਦੀ ਆ, ਮੇਰੇ ਨਾਲ ਕੱਲ੍ਹ ਹੀ ਬੀਬੀ ਇਹ ਗੱਲ ਕਰੀ ਜਾਂਦੀ ਸੀ। ਮੈਂ ਬੀਬੀ ਨੂੰ ਐ ਦੱਸਿਆ ਨਾ ਜਦੋਂ ਵੀ ਇਦਾਂ ਕਰਕੇ ਇੱਕ ਕਮੈਂਟ ਆਇਆ ਵੀ ਮੈਨੂੰ ਆਹ ਗੱਲਾਂ ਲੱਗਦੀਆਂ ਨੇ, ਬੀਬੀ ਕਹਿੰਦੀ ਵੀ ਜਮਾਂ ਸਹੀ ਗੱਲ ਹੈ। ਬੀਬੀ ਕਹਿੰਦੀ ਨਾ ਵੀ ਇੱਕ, ਮਤਲਬ ਮੈਂ ਪਿੰਡ ਦਾ ਨਾਂ ਨਹੀਂ ਦੱਸਦੀ ਪਲੀਜ਼, ਕਿਉਂਕਿ ਚਲੋ ਹਨਾ ਹਰ ਇੱਕ ਦੀ ਆਪਣੀ ਆਪਣੀ ਲਾਈਫ ਹੁੰਦੀ ਹੈ। ਤੇ ਬੀਬੀ ਨੇ ਮੈਨੂੰ ਦੱਸਿਆ, ਕੋਈ ਪੁਰਾਣੀ ਗੱਲ ਸੀਗੀ, ਬੀਬੀ ਦੇ ਧਿਆਨ 'ਚ ਸੀਗੀ। ਕਹਿੰਦੀ ਵੀ ਨਾ ਇੱਕ ਮਤਲਬ ਕਿ ਬੰਦਾ ਸੀਗਾ ਜਿਹਦੀ ਉਮਰ 55-60 ਦੀ ਹੋਊਗੀ, ਤੇ ਉਹਦੇ ਕਹਿੰਦੀ ਨੂੰਹ ਆਈ ਹੋਈ ਸੀ। ਤੇ ਕਹਿੰਦੀ ਵੀ ਉਹ ਵੀ ਜਿਵੇਂ ਉਹਦਾ ਮੁੰਡਾ ਘਰੇ ਨਹੀਂ ਸੀਗਾ ਤੇ ਮੱਝ ਆ ਜਿਹੜੀ ਉਹ ਹੱਥ ਪਈ, ਜਿਵੇਂ ਉਹ ਪਾਉਂਦੇ ਨਹੀਂ ਹੁੰਦੇ, ਚਾਟ ਪਾਉਂਦੇ ਹੁੰਦੇ, ਆਟਾ ਪਾਉਂਦੇ ਅੱਗੇ ਤੇ ਫੇਰ ਮੱਝ ਮਿਲਦੀ ਦੁੱਧ ਦਿੰਦੀ ਆ। ਤੇ ਨੂੰਹ ਨੇ ਕਿਤੇ ਕਹਿਤਾ ਵੀ ਡੈਡੀ ਪਾਪਾ ਜੋ ਵੀ ਉਹ ਕਹਿੰਦੀ ਸੀਗੀ ਵੀ ਤੁਸੀਂ ਚਾਟ ਪਾ ਦਿਓ ਤੇ ਮੈਂ ਧਾਰ ਕੱਢ ਲਾਂ। ਤੇ ਲਓ ਜੀ ਉਹ ਵਿਚਾਰਾ ਪਾਉਣ ਲੱਗਾ ਚਾਟ। ਵੈਸੇ ਤਾਂ ਗੱਲ ਕੁਝ ਵੀ ਨਹੀਂ ਹੈਗੀ ਹੈ ਨਾ, ਬਾਪ ਬੇਟੀ ਵਾਲਾ ਰਿਸ਼ਤਾ ਜੇ ਦੇਖਿਆ ਜਾਵੇ। ਤੇ ਉਹਦੇ ਜਿਹੜੇ ਫਾਦਰ ਇਨ ਲਾਅ ਸੀਗੇ ਉਹ ਚਾਟ ਪਾਉਣ ਲੱਗ ਗਏ ਤੇ ਲੇਡੀ ਸੀ ਜਿਹੜੀ ਨੂੰਹ ਸੀਗੀ ਉਹਨਾਂ ਦੀ, ਉਹ ਧਾਰ ਚੋਣ ਲੱਗੀ। ਤੇ ਧਾਰ ਚੋਂਦੇ ਚੋਂਦੇ ਉਹਦਾ ਬੇਟਾ ਆ ਗਿਆ ਉੱਪਰੋਂ ਤੇ ਉਹਨੇ ਆ ਕੇ ਕਹਿੰਦੇ ਡਾਂਗ ਚੱਕ ਲਈ ਆਪਣੇ ਫਾਦਰ ਨੂੰ ਵੀ ਤੂੰ ਕੌਣ ਹੁੰਨਾ ਚਾਟ ਪਾਉਣ ਵਾਲਾ, ਵੀ ਇਹ ਧਾਰ ਚੋਂਦੀ ਹੈ ਤੇ ਤੂੰ ਚਾਟ ਪਾ ਰਿਹਾ। ਹੁਣ ਤੁਸੀਂ ਦੱਸੋ ਫਿਰ ਬੰਦਾ ਵਿਚਾਰਾ ਕੀ ਕਰੇ? ਉਹ ਬੰਦੇ ਨੇ ਉਸ ਦਿਨ ਇੰਨਾ ਉਹਨੂੰ ਮਤਲਬ ਬੁਰਾ ਲੱਗਿਆ, ਲੱਗਣ ਵਾਲੀ ਗੱਲ ਹੀ ਹੈ ਜੀ ਬੁਰਾ। ਦੇਖੋ ਤੁਸੀਂ, ਆਪਣੀ ਔਲਾਦ ਆ ਜਿਹੜੀ ਉਹੀ ਮਾੜੀ ਨਿਕਲੀ। ਹੁਣ ਜਿਹੜੀ ਉਹਦੀ ਨੂੰਹ ਸੀ ਉਹਦਾ ਤਾਂ ਕੋਈ ਕਸੂਰ ਨਹੀਂ ਸੀ, ਉਹਨੇ ਤਾਂ ਆਪਦੇ ਪਿਓ ਵਾਂਗੂ ਕਹਿਤਾ ਵੀ ਡੈਡੀ ਤੁਸੀਂ ਇਹ ਚਾਟ ਪਾ ਦਿਓ ਤੇ ਮੈਂ ਧਾਰ ਚੋ ਲੈਣੀ ਆ। ਪਰ ਉਹਦਾ ਆਪਦਾ ਜਿਹੜਾ ਮੁੰਡਾ ਸੀਗਾ ਉਹੀ ਮਾੜਾ ਨਿਕਲਿਆ, ਉਸਨੇ ਨਹੀਂ ਆਪਦੇ ਪਿਓ ਤੇ ਸ਼ੱਕ ਕੀਤਾ। ਤੇ ਉਦੋਂ ਬਾਅਦ ਕਹਿੰਦੇ ਉਹ ਬੰਦਾ ਸੀ ਜਿਹੜਾ, ਉਹਨੇ ਰੀਮੈਰਿਜ ਕਰਵਾ ਲਈ। ਉਹ ਕਹਿੰਦਾ ਵੀ ਜੇ ਤੁਸੀਂ ਐਂ ਕਰਦੇ ਹੋ, ਚਲੋ ਤੁਹਾਡੀ ਆਪਦੀ ਲਾਈਫ ਤੇ ਮੇਰੀ ਆਪਦੀ ਲਾਈਫ, ਚਲੋ ਐਂ ਸਹੀ ਹੈ ਨਾ। ਫਿਰ ਉਹਨੇ ਰੀਮੈਰਿਜ ਕਰਵਾ ਲਈ। ਹੁਣ ਉੱਥੇ ਬੰਦਾ ਉਹ ਵਿਚਾਰਾ ਕੀ ਕਰਦਾ? ਸੋ ਮੈਨੂੰ ਤਾਂ ਐਂ ਜਿਹਾ ਲੱਗਦਾ ਹੈਗਾ ਵੀ ਜੈਂਟਸ ਤਾਂ ਕਰਕੇ ਵੀ ਕਰਵਾ ਲੈਂਦੇ ਨੇ ਕਿਉਂਕਿ ਉਹਨਾਂ ਦੀਆਂ ਮਜਬੂਰੀਆਂ ਕੁਝ ਹੋਰ ਨੇ। ਲੇਡੀਜ਼ ਦੀ ਲਾਈਫ ਕੁਝ ਹੋਰ ਤਰ੍ਹਾਂ ਦੀ ਹੈ ਔਰ ਜੈਂਟਸ ਦੀ ਲਾਈਫ ਕੁਝ ਹੋਰ ਤਰ੍ਹਾਂ ਦੀ ਹੈ, ਠੀਕ ਹੈ ਜੀ। ਤੇ ਇਹ ਫਰਕ ਤਾਂ ਹੈਗਾ ਹੀ ਹੈਗਾ ਕਿ ਲੇਡੀ ਕੱਟ ਲੈਂਦੀ ਆ ਕਿਉਂਕਿ ਲੇਡੀ ਬਣਾ ਕੇ ਖਾ ਲੈਂਦੀ ਆ। ਤੇ ਲੇਡੀ ਐ ਹੈਗੀ ਆ, ਜੇ ਤੁਸੀਂ ਕਹੋ ਵੀ ਫਿਰ ਜਦੋਂ ਹਸਬੈਂਡ ਚਲਿਆ ਜਾਂਦਾ ਫਿਰ ਲੇਡੀ ਨੂੰ ਵੀ ਤਾਂ ਬਾਹਰਲੇ ਕੰਮ ਕਰਨੇ ਪੈਂਦੇ ਨੇ, ਬਿਲਕੁਲ ਕਰਨੇ ਪੈਂਦੇ ਨੇ ਜੀ, ਕਿਉਂਕਿ ਉਹਨੇ ਆਪਣੇ ਬੱਚੇ ਪਾਲਣੇ ਹੁੰਦੇ ਨੇ ਹਨਾ, ਚਾਹੇ ਉਹ ਘਰ 'ਚ ਬੈਠ ਕੇ ਕਿਸੇ ਦੇ ਕੱਪੜੇ ਸਿਲਾਈ ਕਰੇ, ਕੋਈ ਵੀ ਕੰਮ ਕਰੇ ਹਨਾ, ਤੇ ਪਰ ਫਿਰ ਰੋਟੀ ਤਾਂ ਬਣਾ ਲੈਂਦੀ ਹੈ ਨਾ, ਕਿਉਂਕਿ ਇਕੱਲੇ ਜੈਂਟਸ ਕੋਲੇ ਤਾਂ ਕੋਈ ਸਰਵੈਂਟ ਵੀ ਨਹੀਂ ਲੱਗਦੀ, ਤੇ ਨਾ ਤਾਂ ਕੋਈ ਝਾੜੂ ਪੋਚੇ ਵਾਲੀ ਲੱਗੇ ਵੀ ਇਕੱਲਾ, ਤੇ ਨਾ ਕੋਈ ਰੋਟੀ ਬਣਾ ਕੇ ਦੇਵੇ, ਠੀਕ ਹੈ ਜੀ। ਸੋ ਇਹ ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ ਨੇ। ਬਾਕੀ ਤੁਸੀਂ ਆਪਣੇ ਆਪਣੇ ਵਿਚਾਰ ਮੈਨੂੰ ਜ਼ਰੂਰ ਦਿਓ ਹਨਾ, ਇਹ ਤਾਂ ਮੇਰੇ ਇਕੱਲੀ ਦੇ ਵਿਚਾਰ ਨੇ, ਤੁਹਾਡੇ ਵਿਚਾਰ ਆ ਜਿਹੜੇ ਉਹ ਮੈਂ ਜ਼ਰੂਰ ਜਾਣਨੇ ਹੁੰਦੇ ਨੇ। ਮੈਨੂੰ ਵੀ ਕਿਉਰਿਓਸਿਟੀ ਹੁੰਦੀ ਹੈ ਕਿ ਤੁਹਾਡੇ ਵਿਚਾਰ ਕੀ ਨੇ ਇਹਦੇ ਬਾਰੇ। ਕਈ ਵਾਰੀ ਨਾ ਤੁਹਾਡੇ ਵਿਚਾਰਾਂ ਦੇ ਵਿੱਚੋਂ ਮੈਨੂੰ ਕੁਝ ਨਵਾਂ ਸਿੱਖਣ ਨੂੰ ਮਿਲਦਾ। ਕਹਿੰਦੇ ਤਾਂ ਤੁਸੀਂ ਹੋ ਕਿ ਤੁਹਾਡੀਆਂ ਵੀਡੀਓਜ਼ ਮੋਟੀਵੇਸ਼ਨਲ ਹੁੰਦੀਆਂ ਨੇ, ਮੈਂ ਮੰਨਦੀ ਹਾਂ, ਕਿਉਂਕਿ ਮੈਂ ਵੀਡੀਓ ਹੀ ਮੋਟੀਵੇਸ਼ਨਲ ਬਣਾਉਣੀ ਹੁੰਦੀ ਆ। ਮੇਰੀ ਕੋਸ਼ਿਸ਼ ਹੈ ਕਿ ਮੈਂ ਮੋਟੀਵੇਸ਼ਨਲ ਵੀਡੀਓ ਹੀ ਬਣਾਵਾਂ।
ਤੇ ਪਰ ਗੱਲ ਇਹ ਹੈ ਕਿ ਇਹ ਮੇਰੇ ਵਿਚਾਰ ਨੇ, ਤੁਹਾਡੇ ਆਪਣੇ ਨੇ, ਤੇ ਮੇਰਾ ਵੀ ਜੀ ਕਰਦਾ ਹੈ ਕਿ ਤੁਸੀਂ ਮੈਨੂੰ ਆਪਣੇ ਵਿਚਾਰ ਦਿਓ। ਮੈਂ ਪੜ੍ਹਦੀ ਹਾਂ ਸਾਰਿਆਂ ਦੇ ਕਮੈਂਟ, ਮੈਨੂੰ ਬਹੁਤ ਵਧੀਆ ਲੱਗਦੇ ਨੇ, ਹਨਾ। ਜਦੋਂ ਤੁਸੀਂ ਕਹਿੰਦੇ ਹੋ ਨਾ ਵੀ ਸਾਨੂੰ ਵਧੀਆ ਲੱਗਦੇ ਨੇ ਤੁਹਾਡੇ ਵਿਚਾਰ ਜਾਂ ਵੀਡੀਓ, ਤੇ ਮੈਨੂੰ ਵੀ ਤੁਹਾਡੇ ਕਮੈਂਟ ਬਹੁਤ ਵਧੀਆ ਲੱਗਦੇ ਨੇ। ਐਡੇ ਐਡੇ ਕਮੈਂਟ ਲਿਖਦੇ ਹੋ, ਸਪੋਰਟ ਕਰਦੇ ਹੋ, ਵਲੌਗ ਦੇਖਦੇ ਹੋ, ਤੁਸੀਂ ਮੇਰੇ ਲਈ ਟਾਈਮ ਕੱਢਦੇ ਹੋ, ਤੇ ਤੁਸੀਂ ਮੇਰੇ ਲਈ ਬਹੁਤ ਅਜੀਜ਼ ਹੋ, ਬਹੁਤ ਪਿਆਰੇ ਹੋ। ਕਿਸੇ ਨੇ ਕਮੈਂਟ ਕੀਤਾ ਸੀ ਕਿ ਆਂਟੀ ਜੀ ਤੁਸੀਂ ਮੈਨੂੰ ਬਹੁਤ ਵਧੀਆ ਲੱਗਦੇ ਹੋ, ਤੇ ਇਹ ਤੁਹਾਡੀ ਦੇਖਣ ਵਾਲੀ ਅੱਖ ਵਧੀਆ ਜੀ। ਜੇ ਦੇਖਣ ਵਾਲੇ ਦਾ ਨਜ਼ਰੀਆ ਵਧੀਆ ਹੋਊਗਾ ਨਾ, ਫਿਰ ਆਪਾਂ ਨੂੰ ਉਹ ਇਹ ਵਧੀਆ ਹੀ ਲੱਗਦਾ ਹੁੰਦਾ। ਜੇ ਸਾਡਾ ਨਜ਼ਰੀਆ ਨਹੀਂ ਨਾ ਵਧੀਆ ਹੈਗਾ ਕਿਸੇ ਪ੍ਰਤੀ, ਤਾਂ ਫਿਰ ਉਹ ਵਧੀਆ ਨਹੀਂ ਲੱਗਦਾ। ਜੇ ਅਸੀਂ ਕਿਸੇ ਬਾਰੇ ਨੈਗੇਟਿਵ ਸੋਚਦੇ ਹਾਂ, ਸਾਨੂੰ ਉਹਦੇ ਵਿੱਚ 100 ਨੁਕਸ ਲੱਭ ਜਾਂਦੇ ਆ। ਜੇ ਅਸੀਂ ਕਿਸੇ ਬਾਰੇ ਪੋਜ਼ਿਟਿਵ ਸੋਚਣ ਲੱਗ ਜਾਈਏ, ਤਾਂ ਫਿਰ ਉਹਦੇ 'ਚ ਸਾਨੂੰ ਕੋਈ ਨੁਕਸ ਨਹੀਂ ਦਿਸਦਾ। ਠੀਕ ਹੈ ਜੀ। ਤੇ ਉਹੀ ਗੱਲ ਹੈ ਕਿ ਤੁਸੀਂ ਪੋਜ਼ਿਟਿਵ ਸੋਚਦੇ ਹੋ ਮੇਰੇ ਬਾਰੇ, ਇਸ ਕਰਕੇ ਤੁਹਾਨੂੰ ਮੇਰੇ 'ਚ ਕੋਈ ਨੁਕਸ ਨਹੀਂ ਲੱਗਦਾ। ਜਿਹੜੇ ਪਾਕਿਸਤਾਨ ਤੋਂ ਜਿਹੜਾ ਆਪਾਂ ਨੂੰ ਕਮੈਂਟ ਆਇਆ ਸੀ, ਉਹ ਭੈਣ ਨੂੰ ਮੈਂ ਕਮੈਂਟ ਦੇ ਵਿੱਚ ਲਿਖਤਾ ਸੀਗਾ ਕਿ ਤੁਸੀਂ ਆਪਣਾ ਨਾਮ ਜੇ ਦੱਸ ਦਿਓ, ਫਿਰ ਆਪਾਂ ਜ਼ਰੂਰ ਬੋਲਾਂਗੇ। ਸੋ ਉਹਨਾਂ ਦਾ ਨਾਮ, ਜੇ ਉਹਨਾਂ ਨੇ ਆਪਾਂ ਨੂੰ ਨਾਮ ਦੱਸਤਾ, ਤਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਉਹਨਾਂ ਦਾ ਨਾਮ ਜ਼ਰੂਰ ਲਵਾਂਗੇ। ਤੁਸੀਂ ਨਾਲ ਆਪਣਾ ਪਿੰਡ, ਸ਼ਹਿਰ ਜਿੱਥੋਂ ਦੇ ਤੁਸੀਂ ਹੈਗੇ ਆ, ਜ਼ਰੂਰ ਦੱਸ ਦਿਆ ਕਰੋ। ਇੱਕ ਮੋਹਾਲੀ ਤੋਂ ਭੈਣ ਨੇ ਨਿਰਮਲਜੀਤ, ਡੇਲੀ ਕਮੈਂਟ ਕਰਦੇ ਨੇ। ਹੋਰ ਵੀ ਬਹੁਤ ਭੈਣਾਂ ਨੇ ਜੀ ਜਿਹੜੀਆਂ ਮੈਨੂੰ ਡੇਲੀ ਕਮੈਂਟ ਕਰਦੀਆਂ ਨੇ, ਮੈਂ ਡੇਲੀ ਉਹਨਾਂ ਦੇ ਕਮੈਂਟ ਪੜ੍ਹਦੀ ਹਾਂ। ਦੋ ਦੋ ਤਿੰਨ ਤਿੰਨ ਕਮੈਂਟ ਵੀ ਕਰ ਦਿੰਦੀਆਂ ਨੇ ਉਹ। Thank you so ਮੱਚ ਭੈਣ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਤੁਹਾਡਾ ਪਰਿਵਾਰ ਬਹੁਤ ਵਧੇ ਫੁੱਲੇ। ਠੀਕ ਹੈ ਜੀ, ਚਲੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫਿਰ ਕੱਲ੍ਹ ਨੂੰ ਫਿਰ ਮਿਲਦੇ ਹਾਂ ਆਪਾਂ ਕੋਈ ਹੋਰ ਵਧੀਆ ਜਿਹਾ ਟੌਪਿਕ ਲੈ ਕੇ। ਜੇ ਤੁਸੀਂ ਮੈਨੂੰ ਆਪਣਾ ਕੋਈ ਟੌਪਿਕ ਦੱਸਣਾ ਹੁੰਦਾ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਕੱਲ੍ਹ ਨੂੰ ਸਾਨੂੰ ਇਹਦੇ ਤੇ ਆਪਣੇ ਵਿਚਾਰ ਆ ਜਿਹੜੇ ਜ਼ਰੂਰ ਦਿਓ। ਸੋ ਆਪਾਂ ਉਸ ਤਰ੍ਹਾਂ ਵਲੌਗ ਆ ਜਿਹੜਾ ਜ਼ਰੂਰ ਪਾਵਾਂਗੇ। ਠੀਕ ਹੈ ਜੀ।